ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੇ ਅੱਜ ਇੱਕ ਬਹੁਤ ਜ਼ਰੂਰੀ ਮੁੱਦੇ ਤੇ ਤੁਹਾਡੇ ਨਾਲ ਮੈਂ ਗੱਲਬਾਤ ਸਾਂਝੀ ਕਰਨੀ ਹੈ। ਹਰੇਕ ਮਾਂ ਪਿਓ ਦਾ ਇਸ ਗੱਲ ਤੇ ਜ਼ੋਰ ਲੱਗਿਆ ਹੋਇਆ ਕਿ ਸਾਡਾ ਬੱਚਾ ਨਸ਼ੇ ਤੋਂ ਬਚ ਜੇ, ਸਾਡਾ ਜਵਾਕ ਮਾੜੀ ਸੰਗਤ ਤੋਂ ਬਚ ਜੇ। ਪਰ ਸ਼ਾਇਦ ਬਹੁਤੇ ਮਾਂ ਪਿਓ ਨੂੰ ਇਸ ਗੱਲ ਦਾ ਨਹੀਂ ਪਤਾ ਕਿ ਜਿਹੜਾ ਅਸੀਂ ਆਪਣੇ ਬੱਚਿਆਂ ਨੂੰ ਰੋਜ਼ਾਨਾ ਜ਼ਹਿਰ ਦੇ ਰਹੇ ਹਾਂ, ਉਹਦੇ ਬਾਰੇ ਕਦੇ ਸੋਚਿਆ ਨਹੀਂ। ਛੋਟੀ ਛੋਟੀ ਉਮਰ ਦੀਆਂ ਕੁੜੀਆਂ ਸਮੇਂ ਤੋਂ ਪਹਿਲਾਂ ਜਵਾਨ ਹੋ ਰਹੀਆਂ ਨੇ। ਪੰਦਰਾਂ ਪੰਦਰਾਂ ਸਾਲਾਂ ਦੀਆਂ ਕੁੜੀਆਂ ਦਾ ਸਰੀਰ ਬੜੀ ਛੇਤੀ ਡਿਵੈਲਪ ਹੋ ਰਿਹਾ, ਵੇਖਣ ਨੂੰ ਇਦਾਂ ਲੱਗਦੀਆਂ ਨੇ ਕਿ ਜਿਵੇਂ ਵੀਹ ਬਾਈ ਸਾਲ ਦੀਆਂ ਕੁੜੀਆਂ ਹੁੰਦੀਆਂ ਨੇ। ਮੁੰਡੇ ਬੜੀ ਤੇਜ਼ੀ ਦੇ ਨਾਲ ਟੈਂਪੂ ਬਣਦੇ ਪਏ ਆ। ਗੱਲਾਂ ਇਹ ਸੋਚਣ ਵਾਲੀਆਂ ਨੇ। ਬੇਸ਼ੱਕ ਟੈਂਪੂ ਸ਼ਬਦ ਬੜਾ ਹਾਸੋਹੀਣਾ ਸ਼ਬਦ ਆ, ਪਰ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਨਿਗਾਹ ਮਾਰ ਕੇ ਦੇਖਿਓ ਕਿ ਕਿਸੇ ਵਿਰਲੇ ਪਿੰਡ ਦੇ ਵਿੱਚ ਇੱਕ ਅੱਧਾ ਟੈਂਪੂ ਮਿਲਦਾ ਹੁੰਦਾ ਸੀਗਾ। ਪਰ ਅੱਜ ਦੇ ਸਮੇਂ ਦੇ ਵਿੱਚ ਹਰੇਕ ਪਿੰਡ 'ਚ ਚਾਰ ਪੰਜ ਵੱਟ ਤੇ ਹੀ ਪਏ ਆ। ਆਪਾਂ ਇਸ ਗੱਲ ਨੂੰ ਮਜ਼ਾਕ ਦੇ ਵਿੱਚ ਲੈ ਲੈਂਦੇ ਆ ਕਿ ਹਾਂ, ਫਲਾਣੇ ਦਾ ਟੈਂਪੂ ਬਣ ਗਿਆ, ਫਲਾਣੇ ਦਾ ਟੈਂਪੂ ਬਣ ਗਿਆ, ਫਲਾਣੇ ਦਾ ਮੁੰਡਾ ਟੈਂਪੂ ਬਣ ਗਿਆ। ਪਰ ਭਰਾਵੋ, ਇਹ ਅੱਗ ਪੰਜਾਬ ਦੇ ਵਿੱਚ ਐਡੀ ਕੁ ਵੱਡੇ ਪੱਧਰ ਤੇ ਲੱਗ ਚੁੱਕੀ ਆ, ਦਿਨ ਉਹ ਵੀ ਦੂਰ ਨਹੀਂਗਾ ਕਿ ਜਦੋਂ ਕਦੇ ਆਪਣੇ ਘਰਾਂ ਚੋਂ ਵੀ ਇਹੋ ਜਿਹਾ ਕੋਈ ਗਲਤ ਬੱਚਾ ਨਿਕਲ ਸਕਦਾ। ਕਿਸੇ ਦਾ ਜੀ ਨਹੀਂ ਕਰਦਾ ਆਪਦਾ ਮਜ਼ਾਕ ਉਡਾਉਣ ਨੂੰ, ਕਿਸੇ ਦਾ ਜੀ ਨਹੀਂ ਕਰਦਾ ਟੈਂਪੂ ਅਖਵਾਉਣ ਨੂੰ, ਪਰ ਇਹਦੇ ਪਿੱਛੇ ਖੇਡ ਕੀ ਚੱਲ ਰਹੀ ਆ, ਸੋਚਣ ਵਾਲੀ ਗੱਲ ਇਹ ਆ। ਹੁਣ ਤੁਸੀਂ ਇਹ ਦੇਖੋ ਕਿ ਆਪਾਂ ਇਹ ਗੱਲ ਕਹਿੰਦੇ ਕਿ ਸਾਡੇ ਜਵਾਕ ਨਸ਼ੇ ਤੋਂ ਬਚ ਜਾਣ, ਸਾਡੇ ਜਵਾਕ ਚਿੱਟੇ ਤੋਂ ਬਚ ਜਾਣ, ਪਰ ਜਿਹੜਾ ਮਾਰਕੀਟ ਦੇ ਵਿੱਚ ਦੁੱਧ ਵਿਕ ਰਿਹਾ ਇਸ ਟਾਈਮ ਤੇ, ਜਿਹੜਾ ਮਾਰਕੀਟ ਦੇ ਵਿੱਚ ਪਨੀਰ ਵਿਕ ਰਿਹਾ ਇਸ ਟਾਈਮ ਤੇ, ਜਿਹੜਾ ਮਾਰਕੀਟ ਦੇ ਵਿੱਚ ਖੋਆ ਵਿਕ ਰਿਹਾ, ਜਿਹੜਾ ਮਾਰਕੀਟ ਦੇ ਵਿੱਚ ਘਿਓ ਵਿਕ ਰਿਹਾ, ਕੀ ਉਹ ਚਿੱਟੇ ਤੋਂ ਘੱਟ ਆ? ਉਹ ਵੀ ਇੱਕ ਤਰ੍ਹਾਂ ਦਾ ਜ਼ਹਿਰ ਆ, ਕੈਮੀਕਲ ਵਾਲਾ। ਪੈਕਟਾਂ ਵਾਲੇ ਦੁੱਧ ਜਵਾਕਾਂ ਨੂੰ ਪਿਆਏ ਜਾ ਰਹੇ ਆ। ਸ਼ਹਿਰਾਂ ਦੇ ਵਿੱਚ ਤੁਸੀਂ ਜਾ ਕੇ ਦੇਖ ਲਿਓ ਕਿ ਜ਼ਿਆਦਾਤਰ ਘਰਾਂ ਦੇ ਵਿੱਚ ਪੈਕਟਾਂ ਵਾਲਾ ਦੁੱਧ ਵਰਤਿਆ ਜਾਂਦਾ, ਮੁੱਲ ਦਾ ਪਨੀਰ ਲਿਆ ਜਾਂਦਾ, ਮੁੱਲ ਦਾ ਖੋਆ ਲਿਆ ਜਾਂਦਾ। ਉਹ ਵੀ ਇੱਕ ਤਰ੍ਹਾਂ ਦਾ ਜ਼ਹਿਰ ਆ ਜਿਹੜਾ ਕਿ ਤੁਸੀਂ ਛੋਟੇ-ਛੋਟੇ ਬੱਚਿਆਂ ਨੂੰ ਖਵਾ ਰਹੇ ਹੋ, ਪਿਆ ਰਹੇ ਹੋ। ਹੁਣ ਪਿੰਡਾਂ ਦੇ ਵਿੱਚੋਂ ਦੁੱਧ ਬਹੁਤ ਘੱਟ ਮਾਤਰਾ ਦੇ ਵਿੱਚ ਪੈਦਾ ਹੁੰਦਾ ਤੇ ਉਹ ਦੁੱਧ ਜਦੋਂ ਡੈਰੀਆਂ 'ਚ ਪੈ ਜਾਂਦਾ ਜਾਂ ਦੋਧੀ ਚੱਕ ਕੇ ਲੈ ਜਾਂਦੇ ਆ, ਗਾਂਹ ਦੁੱਧ ਵਾਲੇ ਵੱਡੇ ਪਲਾਂਟਾਂ ਦੇ ਵਿੱਚ ਪਹੁੰਚ ਜਾਂਦਾ ਤੇ ਫਿਰ ਉਸ ਦੁੱਧ ਦੀ ਮਾਤਰਾ ਬਹੁਤ ਵੱਡੇ ਪੱਧਰ ਤੇ ਵੱਧ ਜਾਂਦੀ ਹੈ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਜਦੋਂ ਪਿੰਡਾਂ ਦੇ ਵਿੱਚੋਂ ਓਨਾ ਦੁੱਧ ਨਹੀਂ ਪੈਦਾ ਹੋ ਰਿਹਾ ਤੇ ਉਸ ਤੋਂ ਤਿੱਗਣਾ ਦੁੱਧ ਨਕਲੀ ਮਾਰਕੀਟ ਦੇ ਵਿੱਚ ਵਿਕ ਰਿਹਾ, ਜਿਹੜੇ ਕਿ ਆਪਣੇ ਛੋਟੀ ਛੋਟੀ ਉਮਰ ਦੇ ਬੱਚੇ ਪੀਂਦੇ ਆ, ਆਪਣੀਆਂ ਛੋਟੀ ਛੋਟੀ ਉਮਰ ਦੀਆਂ ਬੱਚੀਆਂ ਪੀਂਦੀਆਂ ਨੇ। ਹੁਣ ਆਪਾਂ ਘਰਾਂ ਦੇ ਵਿੱਚ ਮੰਨ ਲਓ ਮੱਝ ਚੋ ਕੇ ਦੁੱਧ ਰੱਖ ਦਿੰਦੇ ਆ ਫਰਿੱਜ ਦੇ ਵਿੱਚ, ਉਹ ਦੁੱਧ ਵੱਧ ਤੋਂ ਵੱਧ ਫਰਿੱਜ 'ਚ ਕਿੰਨੇ ਦਿਨ ਰਹਿ ਜਾਊਗਾ? ਦੋ ਦਿਨ ਰਹਿ ਜਾਊਗਾ। ਦੋ ਦਿਨਾਂ ਬਾਅਦ ਉਹ ਦੁੱਧ ਖਰਾਬ ਹੋ ਜਾਊਗਾ। ਹੁਣ ਪੈਕਟਾਂ ਵਾਲਾ ਦੁੱਧ ਮਹੀਨਾ ਮਹੀਨਾ ਚੱਲ ਨਹੀਂ ਖਰਾਬ ਹੁੰਦਾ। ਅਸਕਰ ਤਾਂ ਉਹਦੇ ਵਿੱਚ ਕੋਈ ਕੈਮੀਕਲ ਇਹੋ ਜਿਹਾ ਪਾਇਆ ਹੀ ਹੈ ਜਿਹੜਾ ਦੁੱਧ ਛੇਤੀ ਖਰਾਬ ਨਹੀਂ ਹੁੰਦਾ। ਹੁਣ ਤੁਸੀਂ ਪਨੀਰ ਮਾਰਕੀਟ ਦੇ ਵਿੱਚ ਲੈਂਦੇ ਹੋ, ਉਹ ਪਨੀਰ ਥੋੜ੍ਹੀ, ਉਹ ਤਾਂ ਰਬੜ ਹੈ, ਉਹ ਤਾਂ ਇੱਕ ਤਰ੍ਹਾਂ ਦੀ ਰਬੜ ਆ। ਰਬੜ ਆਪਣੇ ਬੱਚਿਆਂ ਨੂੰ ਖਵਾਈ ਜਾਂਦੇ ਆ। ਜਿਹੜਾ ਖੋਆ, ਖੋਏ ਦੇ ਵਿੱਚ ਪਤਾ ਨਹੀਂ ਕੀ ਕੁਛ ਗੰਦ ਬਲਾ ਪਾਈ ਜਾਂਦੇ ਆ, ਘਿਓ ਦੇ ਵਿੱਚ ਪਤਾ ਨਹੀਂ ਕੀ ਗੰਦ ਬਲਾ ਪਾਈ ਜਾਂਦੇ ਆ। ਹੁਣ ਤੁਸੀਂ ਜਦੋਂ ਇਹੋ ਜਿਹਾ ਦੁੱਧ ਆਪਦੇ ਬੱਚਿਆਂ ਨੂੰ ਪਿਆਓਗੇ, ਇਹੋ ਜਿਹਾ ਘਿਓ ਆਪਦੇ ਬੱਚਿਆਂ ਨੂੰ ਖਵਾਓਗੇ, ਦੱਸੋ ਕਿ ਉਹ ਭਲਵਾਨ ਬਣਨਗੇ? ਜਦੋਂ ਕੈਮੀਕਲ ਵਾਲਾ ਬੱਚੇ ਦੁੱਧ ਪੀਣਗੇ, ਟੀਕਿਆਂ ਵਾਲਾ ਬੱਚਾ ਦੁੱਧ ਪੀਣਗੇ, ਤਾਂ ਉਹਨਾਂ ਦੇ ਹਾਰਮੋਨਜ਼ ਐਟੋਮੈਟਿਕਲੀ ਚੇਂਜ ਹੋਣਗੇ ਹੀ ਹੋਣਗੇ। ਦੂਜੀ ਗੱਲ ਇਹ ਹੈ ਕਿ ਬੱਚਿਆਂ ਨੂੰ ਫਾਸਟ ਫੂਡ ਬਹੁਤ ਜ਼ਿਆਦਾ ਖਵਾਇਆ ਜਾਂਦਾ। ਬਰਗਰ, ਪੀਜ਼ੇ, ਨਿਊਡਲ ਬਹੁਤ ਵੱਡੀ ਮਾਤਰਾ ਦੇ ਵਿੱਚ ਖਵਾਏ ਜਾਂਦੇ ਆ। ਅੱਜ ਤੋਂ ਵੀਹ ਸਾਲ ਪਹਿਲਾਂ ਨਿਗਾਹ ਮਾਰ ਕੇ ਦੇਖ ਲਿਓ, ਪੱਚੀ ਸਾਲ ਪਹਿਲਾਂ ਨਿਗਾਹ ਮਾਰ ਕੇ ਦੇਖ ਲਿਓ ਕਿ ਜਵਾਕਾਂ ਨੂੰ ਬਰਗਰ, ਪੀਜ਼ੇ, ਨਿਊਡਲ ਦਾ ਪਤਾ ਵੀ ਨਹੀਂ ਸੀ ਹੁੰਦਾ। ਅੱਜ ਤੋਂ ਪੱਚੀ ਸਾਲ ਪਹਿਲਾਂ ਵਾਲੇ ਬੱਚਿਆਂ ਨੂੰ ਦੇਖਿਓ ਤੇ ਅੱਜ ਦੇ ਬੱਚਿਆਂ ਨੂੰ ਦੇਖਿਓ, ਤੁਹਾਨੂੰ ਜ਼ਮੀਨ ਅਸਮਾਨ ਦਾ ਉਹਨਾਂ 'ਚੋਂ ਫਰਕ ਦਿਸੂਗਾ ਬਈ। ਉਹਨਾਂ ਦੇ ਕੱਦ ਕਾਠ ਦਾ ਵੀ ਬਹੁਤ ਫਰਕ ਦਿਸੂਗਾ, ਉਹਨਾਂ ਦਾ ਇਮਿਊਨਿਟੀ ਸਿਸਟਮ ਦਾ ਵੀ ਤੁਹਾਨੂੰ ਬਹੁਤ ਫਰਕ ਦਿਸੂਗਾ। ਤੇ ਅੱਜ ਦੇ ਟਾਈਮ ਦੇ ਵਿੱਚ ਵੱਡੇ ਪੱਧਰ ਦੇ ਵਿੱਚ ਜੇ ਮੁੰਡੇ ਟੈਂਪੂ ਬਣ ਰਹੇ ਆ ਤੇ ਉਹਨਾਂ ਪਿੱਛੇ ਵੀ ਕਾਰਨ ਖੁਰਾਕ ਦਾ ਹੀ ਆ। ਖੁਰਾਕ ਕੀ ਹੋ ਗਈ? ਬਰਗਰ ਹੋ ਗਏ, ਪੀਜ਼ੇ ਹੋ ਗਏ, ਨਿਊਡਲ ਹੋ ਗਏ, ਆ ਮੋਮੋਜ਼ ਇੱਕ ਨਵੇਂ ਆ ਗਏ, ਇਹ ਹੋ ਗਏ, ਠੀਕ ਆ, ਨਕਲੀ ਦੁੱਧ ਹੋ ਗਿਆ, ਟੀਕਿਆਂ ਵਾਲਾ ਦੁੱਧ ਹੋ ਗਿਆ, ਨਕਲੀ ਪਨੀਰ ਹੋ ਗਿਆ, ਨਕਲੀ ਘਿਓ ਹੋ ਗਿਆ। ਜਦੋਂ ਬੱਚੇ ਆਪਣੇ ਗੰਦਮੰਦ ਖਾਣਗੇ, ਇੰਨਾ ਘਟੀਆ ਖਾਣਾ ਖਾਣਗੇ ਕਿ ਤੁਸੀਂ ਕੀ ਉਮੀਦ ਕਰਦੇ ਹੋ ਕਿ ਤੁਹਾਡੇ ਬੱਚੇ ਭਲਵਾਨ ਬਣ ਜਾਣਗੇ? ਨਹੀਂ ਬਣਨਗੇ। ਫਿਰ ਜਦੋਂ ਬੱਚਿਆਂ ਦੇ ਹਾਰਮੋਨ ਚੇਂਜ ਹੋਣੇ ਸ਼ੁਰੂ ਹੋ ਜਾਂਦੇ ਆ ਤਾਂ ਫਿਰ ਉਹਨਾਂ ਨੂੰ ਐਟੋਮੈਟਿਕਲੀ ਕੁੜੀਆਂ ਵਾਲੀ ਫੀਲਿੰਗ ਆਉਣੀ ਸ਼ੁਰੂ ਹੋ ਜਾਂਦੀ ਆ ਤੇ ਫਿਰ ਉਹ ਟੈਂਪੂ ਵਾਲੇ ਰਾਹ ਤੇ ਤੁਰ ਪੈਂਦੇ ਆ। ਤੁਸੀਂ ਇਹ ਸੋਚਿਓ ਕਿ ਜਿਹੜਾ ਜਵਾਕ ਟੈਂਪੂ ਬਣ ਜਾਂਦਾ, ਜਿਹੜਾ ਮੁੰਡਾ ਟੈਂਪੂ ਬਣ ਜਾਂਦਾ, ਉਹਦੀ ਬਾਡੀ ਲੈਂਗੁਏਜ ਦੇਖਿਓ, ਉਹਦੀ ਬਾਡੀ ਦਾ ਸਟਰਕਚਰ ਦੇਖਿਓ। ਇੱਕ ਨਾਰਮਲ ਮੁੰਡੇ ਦੇ ਬਾਡੀ ਦਾ ਸਟਰਕਚਰ ਦੇਖਿਓ, ਇੱਕ ਟੈਂਪੂ ਮੁੰਡੇ ਦੀ ਬਾਡੀ ਦਾ ਸਟਰਕਚਰ ਦੇਖਿਓ, ਤੁਹਾਨੂੰ ਉਹਦੇ ਚੋਂ ਫਰਕ ਦਿਸੂਗਾ। ਇੱਕ ਗੱਲ ਹੋਰ, ਇੱਕ ਸ਼ਹਿਰਾਂ ਦੇ ਵਿੱਚ ਆਪਣੀਆਂ ਬੱਚੀਆਂ, ਆਪਣੀਆਂ ਕੁੜੀਆਂ ਰਹਿੰਦੀਆਂ ਨੇ, ਹਨਾ? ਤੁਸੀਂ ਇੱਕ ਪੰਦਰਾਂ ਸੋਲਾਂ ਸਾਲ ਦੀ ਕੁੜੀ ਸ਼ਹਿਰ ਦੀ ਤੇ ਇੱਕ ਪੰਦਰਾਂ ਸੋਲਾਂ ਸਾਲ ਦੀ ਕੁੜੀ ਪਿੰਡ ਦੀ ਦੇਖਿਓ। ਪਿੰਡ ਦੀ ਕੁੜੀ ਉਹ ਦੇਖਿਓ ਜਿਨ੍ਹਾਂ ਦੇ ਘਰੇ ਆਪਦੀਆਂ ਮੱਝਾਂ ਨੇ, ਜਿਹੜੀ ਕਿ ਆਪਦੇ ਘਰ ਦੇ ਮੱਝਾਂ ਦੁੱਧ ਪੀਂਦੀ ਹੋਵੇ, ਕੁੜੀ ਆਪਦੇ ਘਰ ਦਾ ਘਿਓ ਖਾਂਦੀ ਹੋਵੇ, ਉਹਦੀ ਬਾਡੀ ਦਾ ਸਟਰਕਚਰ ਦੇਖਿਓ ਤੇ ਇੱਕ ਸ਼ਹਿਰ ਦੀ ਕੁੜੀ ਦੇ ਬਾਡੀ ਦਾ ਸਟਰਕਚਰ ਦੇਖਿਓ, ਤੁਹਾਨੂੰ ਜ਼ਮੀਨ ਅਸਮਾਨ ਦਾ ਫਰਕ ਦਿਸੂਗਾ। ਮੇਰੀ ਗੱਲ ਨੂੰ ਗਲਤ ਪਾਸੇ ਨਾ ਲੈ ਕੇ ਜਾਇਓ, ਕਿਤੇ ਐਵੇਂ ਹੋਰ ਹੀ ਗੱਲ ਦਾ ਮੀਨਿੰਗ ਕੱਢ ਲਓ, ਪਰ ਮੈਂ ਜਿਹੜੀ ਗੱਲ ਕਹਿਣ ਲੱਗਿਆ ਉਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਿਓ ਕਿ ਸ਼ਹਿਰਾਂ ਦੇ ਵਿੱਚ ਜ਼ਿਆਦਾਤਰ ਜਿੰਨੀਆਂ ਬੱਚੀਆਂ ਨੇ ਪੰਦਰਾਂ ਸੋਲਾਂ ਸੋਲਾਂ ਸਾਲਾਂ ਦੀਆਂ ਉਮਰ ਦੀਆਂ, ਉਹਨਾਂ ਦੀ ਬਾਡੀ ਉਮਰ ਦੇ ਹਿਸਾਬ ਨਾਲ ਬਹੁਤ ਜ਼ਿਆਦਾ ਡਿਵੈਲਪ ਹੋ ਜਾਂਦੀ ਆ। ਮੰਨ ਲਓ ਕਿ ਛੋਟੀ ਉਮਰ ਦੇ ਵਿੱਚ ਹੀ ਉਹਨਾਂ ਦੀ ਬਾਡੀ ਇੰਨੀ ਕੁ ਡਿਵੈਲਪ ਹੋ ਜਾਂਦੀ ਜਿੰਨੀ ਕਿ ਵੀਹ ਬਾਈ ਸਾਲ ਦੀ ਕੁੜੀ ਦੀ ਬਾਡੀ ਦੀ ਡਿਵੈਲਪ ਹੁੰਦੀ ਹੈ। ਉਹ ਬਾਡੀ ਡਿਵੈਲਪ ਹੋਣ ਦਾ ਕਾਰਨ ਕੀ ਆ? ਕਿ ਉਹਨਾਂ ਦੀ ਬਾਡੀ ਦੇ ਅੰਦਰ ਜਿਹੜੇ ਹਾਰਮੋਨਸ ਆ, ਉਹਨਾਂ 'ਚ ਕਿਤੇ ਨਾ ਕਿਤੇ ਕੋਈ ਤਕਨੀਕੀ ਪ੍ਰੋਬਲਮ ਆਉਂਦੀ ਆ, ਹਾਰਮੋਨਸ ਦਾ ਵਾਧਾ ਘਾਟਾ ਹੁੰਦਾ। ਉਹ ਵਾਧਾ ਘਾਟਾ ਹੋਣ ਦਾ ਕਾਰਨ ਵੀ ਇਹੀ ਆ, ਨਕਲੀ ਦੁੱਧ, ਟੀਕਿਆਂ ਵਾਲਾ ਦੁੱਧ, ਨਕਲੀ ਪਨੀਰ, ਨਕਲੀ ਘਿਓ ਆ, ਬਰਗਰ, ਪੀਜ਼ੇ, ਨਿਊਡਲ, ਮੋਮਜ਼। ਜਦੋਂ ਇਹੋ ਜਿਹੀਆਂ ਚੀਜ਼ਾਂ ਬੱਚੇ ਖਾਂਦੇ ਆ ਤਾਂ ਉਹਨਾਂ ਦੀ ਬਾਡੀ ਦੇ ਵਿੱਚ ਜਿਹੜੇ ਹਾਰਮੋਨਸ ਹੁੰਦੇ ਆ, ਉਹਨਾਂ ਦੇ ਵਿੱਚ ਵਾਧਾ ਘਾਟਾ ਬਹੁਤ ਤੇਜ਼ੀ ਨਾਲ ਹੋਣ ਲੱਗ ਜਾਂਦਾ, ਜਿਹੜਾ ਮੈਂ ਤੁਹਾਨੂੰ ਸਿੱਧੇ ਸ਼ਬਦਾਂ ਦੱਸ ਰਿਹਾ। ਹੁਣ ਅੱਜ ਕੱਲ੍ਹ ਦੇਖੋ, ਅੱਜ ਕੱਲ੍ਹ ਕਿਸੇ ਕੁੜੀ ਜਾਂ ਮੁੰਡੇ ਦਾ ਵਿਆਹ ਹੁੰਦਾ ਤਾਂ ਮਹੀਨੇ ਬਾਅਦ ਉਹ ਕਿਸੇ ਡਾਕਟਰ ਕੋਲੇ ਪਹੁੰਚੇ ਹੁੰਦੇ ਆ। ਬਹੁਤ ਜ਼ਿਆਦਾ ਕੁੜੀਆਂ ਨੂੰ ਵੱਡੇ ਪੱਧਰ ਤੇ ਪੀਰੀਅਡਸ ਦੀ ਪ੍ਰੋਬਲਮ ਆ, ਜਿਹੜੇ ਪੀਰੀਅਡਸ ਆ ਉਹ ਟਾਈਮ ਤੇ ਨਹੀਂ ਆਉਂਦੇ, ਕਿਸੇ ਨੂੰ ਟਾਈਮ ਤੋਂ ਪਹਿਲਾਂ ਆ ਰਿਹਾ, ਕਿਸੇ ਨੂੰ ਪਿੱਛੋਂ ਆ ਰਿਹਾ, ਕਿਸੇ ਨੂੰ ਬਲੀਡਿੰਗ ਜ਼ਿਆਦਾ ਹੋ ਰਹੀ ਹੈ, ਕਿਸੇ ਨੂੰ ਘੱਟ ਹੋ ਰਹੀ ਆ। ਕੁੜੀਆਂ ਦੇ ਜਿਹੜੇ ਪੀਰੀਅਡਸ ਨੇ ਉਹਨਾਂ 'ਚ ਹੀ ਬਹੁਤ ਜ਼ਿਆਦਾ ਪ੍ਰੋਬਲਮ ਆਉਣ ਲੱਗ ਗਈ। ਤੇ ਮੁੰਡਿਆਂ 'ਚ ਕੀ ਪ੍ਰੋਬਲਮ ਆਉਣ ਲੱਗ ਜੀ? ਹਾਂਜੀ, ਸਪਰਮ ਨਿਲ ਆ, ਸਪਰਮ ਡਾਊਨ ਹੋ ਚੁੱਕੇ ਆ, ਮੁੰਡਿਆਂ ਨੂੰ ਵੀ ਸੈਕਸੁਅਲ ਬਹੁਤ ਵੱਡੀ ਪੱਧਰ ਤੇ ਪ੍ਰੋਬਲਮ ਆ ਰਹੀ ਹੈ। ਪ੍ਰੋਬਲਮ ਕਿਉਂ ਆਉਂਦੀ ਆ? ਸਾਰਾ ਕਾਰਨ ਹੀ ਮਿੱਤਰੋ ਇਹ ਆ, ਨਾ ਘਰਾਂ ਦੇ ਵਿੱਚ ਦੁੱਧ ਰਿਹਾ। ਦੁੱਧ ਕਿੱਥੋਂ ਰਹੂਗਾ ਜਦੋਂ ਘਰਾਂ 'ਚ ਲੋਕਾਂ ਨੇ ਡੰਗਰ ਹੀ ਨਹੀਂ ਛੱਡੇ ਯਾਰ। ਆਪਦੇ ਪਿੰਡ 'ਚ ਨਿਗਾਹ ਮਾਰ ਲਿਓ ਕਿ ਕਿੰਨੇ ਘਰਾਂ ਦੇ ਵਿੱਚ ਡੰਗਰ ਰਹਿ ਗਏ ਆ, ਨਹੀਂ ਤੇ ਬਾਹਲੇ ਲੋਕ ਮੁੱਲ ਦਾ ਦੁੱਧ ਪੀਤੀ ਜਾਂਦੇ ਆ। ਹੁਣ ਦੁੱਧ ਦੇ ਵਿੱਚ ਕੀ ਕੀ ਕੁਝ ਪਾਈ ਜਾਂਦੇ ਆ? ਕੋਈ ਰਿਫਾਈਂਡ ਘਿਓ ਪਾਈ ਜਾਂਦਾ ਫੈਂਟ ਬਣਾਉਣ ਦਾ ਮਾਰਾ, ਕਈ ਵਿੱਚ ਯੂਰੀਆ ਵੀ ਧੱਕੀ ਜਾਂਦੇ ਆ, ਕਈ ਮਾਂ ਦੇ ਪੁੱਤ ਮੱਝਾਂ ਹੀ ਟੀਕੇ ਲਾ ਲਾ ਚੋਈ ਜਾਂਦੇ ਆ। ਜਿਹੜੇ ਉਹ ਟੀਕੇ ਲਾ ਕੇ ਮੱਝਾਂ ਚੋਂਦੇ ਆ, ਬੇਸ਼ੱਕ ਉਹ ਟੀਕੇ ਮਾਰਕੀਟ 'ਚੋਂ ਬੈਨ ਆ, ਪਰ ਚੋਰੀ ਛੱਪੀ ਵਾਧੂ ਮਿਲੀ ਜਾਂਦੇ ਆ। ਉਹ ਟੀਕਿਆਂ ਦਾ ਅਸਰ ਬਈ ਸਿੱਧੇ ਦੁੱਧ ਦੇ ਵਿੱਚ ਜਾਂਦਾ। ਕਿਉਂ ਨਹੀਂ ਜਾਂਦਾ? ਦੁੱਧ ਦੇ ਵਿੱਚ ਕਦੇ ਵੀ ਲੈਬ 'ਚ ਦੁੱਧ ਟੈਸਟ ਕਰਾ ਲਿਓ, ਜਿਹੜੀ ਮੱਝ ਟੀਕੇ ਤੇ ਚੋਈ ਜਾਂਦੀ ਆ ਉਹਦਾ ਦੁੱਧ ਤੁਸੀਂ ਲੈਬ 'ਚ ਜਾ ਕੇ ਦੇਖ ਲਿਓ, ਤੁਹਾਨੂੰ ਇੱਕ ਸੌ ਇੱਕ ਪਰਸੈਂਟ ਪਤਾ ਲੱਗ ਜੂਗਾ ਕਿ ਹਾਂ ਟੀਕੇ ਦਾ ਅਸਰ ਦੁੱਧ ਦੇ ਵਿੱਚ ਕਿੰਨਾ ਆ ਗਿਆ। ਇਸ ਕਰਕੇ ਮੈਂ ਭਗਵੰਤ ਮਾਨ ਸਾਹਿਬ ਨੂੰ ਅਪੀਲ ਕਰਦਾ ਕਿ ਨਸ਼ੇ ਦਾ ਪੰਜਾਬ ਦੇ ਵਿੱਚ ਰੋਕੋ ਰੋਕੋ, ਇਹ ਤਾਂ ਬਹੁਤ ਜ਼ਰੂਰੀ ਆ, ਪਰ ਜਿਹੜਾ ਨਸ਼ਿਆਂ ਤੋਂ ਵੱਡਾ ਕੋਹੜ ਸਾਡੇ ਪੰਜਾਬ ਦੇ ਵਿੱਚ ਆ, ਨਕਲੀ ਦੁੱਧ ਚੱਲ ਰਿਹਾ, ਨਕਲੀ ਪਨੀਰ ਚੱਲ ਰਿਹਾ, ਨਕਲੀ ਘਿਓ ਚੱਲ ਰਿਹਾ, ਆਹ ਬਰਗਰ ਫਾਸਟ ਫੂਡ ਸਾਡੇ ਪੰਜਾਬ ਨੂੰ ਲੈ ਕੇ ਬਹਿ ਗਿਆ, ਇਹਨਾਂ ਬਾਰੇ ਵੀ ਸੋਚੋ। ਜਿਹੜੀਆਂ ਰੇਹੜੀਆਂ ਤੋਂ ਲਿਜਾ ਲਿਜਾ ਤੁਸੀਂ ਜਵਾਕਾਂ ਨੂੰ ਬਰਗਰ ਖਵਾਉਂਦੇ ਹੋ, ਮੋਮੋਜ਼ ਖਵਾਉਂਦੇ ਹੋ, ਨਿਊਡਲਸ ਖਵਾਉਂਦੇ ਹੋ, ਕਦੇ ਉਸ ਰੇਹੜੀ ਤੇ ਨਿਗਾਹ ਮਾਰ ਕੇ ਦੇਖਿਓ ਕਿ ਉਹ ਰੇਹੜੀ ਤੇ ਕਿੰਨੀ ਕਿੰਨੀ ਜ਼ਿਆਦਾ ਗੰਦਗੀ ਆ। ਕਦੇ ਦੇਖਿਆ ਕਿ ਜਿਹੜੇ ਆਹ ਮੋਮੋਜ਼ ਬਣਾਉਂਦੇ ਆ, ਨਿਊਡਲ ਬਣਾਉਂਦੇ ਆ, ਇਹ ਜਦੋਂ ਸ਼ਾਮ ਨੂੰ ਘਰੇ ਜਾਂਦੇ ਆ ਰੇਹੜੀਆਂ ਲੈ ਕੇ, ਉਦੋਂ ਇਹ ਰੇਹੜੀਆਂ ਕਿੱਥੇ ਖਿਲਾਰਦੇ ਆ ਤੇ ਇਹਨਾਂ ਦਾ ਸਮਾਨ ਕਿੱਥੇ ਪਿਆ ਹੁੰਦਾ, ਕਿੰਨੇ ਕੇ ਭਾਂਡੇ ਸਾਫ਼ ਕਰਦੇ ਆ? ਸਭ ਤੋਂ ਜ਼ਿਆਦਾ ਲੋਕਾਂ ਨੂੰ ਰੇਹੜੀਆਂ ਤੋਂ ਗੰਦ ਖਵਾਇਆ ਜਾਂਦਾ, ਗੰਦ। ਮੇਰੀ ਪੰਜਾਬ ਦੇ ਲੋਕਾਂ ਨੂੰ ਅਪੀਲ ਆ ਕਿ ਆਪਦੇ ਜਵਾਕਾਂ ਨੂੰ ਬਚਾ ਲਓ, ਆ ਗੰਦ ਖਵਾਉਣ ਤੋਂ ਹਟਾ ਲਓ, ਆ ਰੇਹੜੀਆਂ ਦਾ ਫੂਡ ਖਵਾਉਣ ਤੋਂ ਹਟਾ ਲਓ, ਨਹੀਂ ਤਾਂ ਤੁਹਾਡੇ ਜਵਾਕਾਂ ਦਾ ਬੇੜਾ ਗਰਕ ਹੋ ਜਾਣਾ। ਹੁਣ ਕੁੜੀ ਮੁੰਡੇ ਦਾ ਵਿਆਹ ਹੁੰਦਾ ਤਾਂ ਛੇਤੀ ਬੱਚੇ ਹੀ ਨਹੀਂ ਪੈਦਾ ਹੁੰਦੇ। ਕਿਉਂ ਨਹੀਂ ਹੁੰਦੇ? ਸਾਰਾ ਸਿਆਪਾ ਹੀ ਆਹ ਖੁਰਾਕ ਦਾ, ਖਾਣਾ ਦਾਣਾ ਹੀ ਆਪਣਾ ਜਮਾ ਜ਼ੀਰੋ ਹੋਇਆ ਪਿਆ। ਅੱਜ ਤੋਂ ਵੀਹ ਸਾਲ ਪਹਿਲਾਂ ਜਾਂ ਤੀਹ ਸਾਲ ਪਹਿਲਾਂ ਲਾ ਲਓ ਹਨਾ, ਜਾਂ ਮੇਰੀ ਉਮਰ ਦੇ ਮੁੰਡੇ ਲਾ ਲਓ, ਤਿੰਨ ਤਿੰਨ ਚਾਰ ਚਾਰ ਜਵਾਕ ਉਹਨਾਂ ਦੇ ਘਰੇ ਤੁਰੇ ਫਿਰਦੇ ਆ। ਕਿਸੇ ਨੂੰ ਪਤਾ ਨਹੀਂ ਸੀ ਵੀ ਸਪਰਮ ਨਿੱਲ ਕੀ ਹੁੰਦਾ, ਨਾ ਕੋਈ ਕਦੇ ਕੁੜੀਆਂ ਨੂੰ ਵੀ ਪ੍ਰੋਬਲਮ ਦੇਖੀ ਸੀ ਇਹੋ ਜੀ। ਪਰ ਅੱਜ ਦੇ ਟਾਈਮ 'ਚ ਵਿਆਹ ਪਿੱਛੋਂ ਹੁੰਦਾ, ਕੁੜੀ ਨੂੰ ਪਹਿਲਾਂ ਨਰਸ ਕੋਲੇ ਲੈ ਕੇ ਜਾਣਾ ਪੈਂਦਾ। ਹਾਂਜੀ, ਨਰਸ ਕਹਿੰਦੀ ਹੈ ਜੀ ਇਹ ਪੀਰੀਅਡਸ ਨਹੀਂ ਟਾਈਮ ਤੋਂ ਪਹਿਲਾਂ ਆ ਰਹੇ ਆ ਜਾਂ ਕੁੜੀ ਨੂੰ ਆ ਨਹੀਂ ਰਹੇ, ਇਹਦੇ 'ਚ ਆਹ ਪ੍ਰੋਬਲਮ ਆ। ਦਿਨੋਂ ਦਿਨ ਆਪਣੇ ਪੰਜਾਬ ਦੇ ਮੁੰਡੇ ਟੈਂਪੂ ਬਣਦੇ ਜਾਂਦੇ ਆ, ਕੁੜੀਆਂ ਲੋੜ ਤੋਂ ਪਹਿਲਾਂ ਜਵਾਨ ਹੁੰਦੀਆਂ, ਉਮਰ ਤੋਂ ਪਹਿਲਾਂ ਜਵਾਨ ਹੋਈ ਜਾਂਦੀਆਂ ਨੇ। ਨਾ ਆਪਣੇ ਜਵਾਕਾਂ ਦੇ ਕੱਦ ਰਹੇ ਨਾ ਕਾਠ ਰਹੇ। ਇਸ ਕਰਕੇ ਮੈਂ ਪਿੰਡਾਂ ਦੇ ਲੋਕਾਂ ਨੂੰ, ਜ਼ਿਮੀਂਦਾਰ ਭਰਾਵਾਂ ਨੂੰ ਅਪੀਲ ਕਰਦਾ ਕਿ ਭਰਾਵੋ, ਮੱਝਾਂ ਨੂੰ ਘਰਾਂ ਚੋਂ ਨਾ ਕੱਢੋ, ਮੱਝਾਂ ਰੱਖੋ, ਆਪਦੇ ਘਰ ਦਾ ਦੁੱਧ ਆਪਦੇ ਜਵਾਕਾਂ ਨੂੰ ਪਿਆਓ। ਕਿਤੇ ਇਹ ਅੱਗ ਮੁੜ ਕੇ ਤੁਹਾਡੇ ਘਰ 'ਚ ਨਾ ਵੜ ਜੇ, ਕਿਤੇ ਤੁਹਾਡਾ ਜਵਾਕ ਨਾ ਕੋਈ ਆ ਟੈਂਪੂ ਵਾਲੇ ਰਾਹ ਤੇ ਤੁਰ ਪਏ। ਮਾਫ ਕਰਨਾ ਮੈਂ ਸ਼ਬਦ ਵਰਤ ਰਿਹਾ, ਪਰ ਇਹ ਗੱਲ ਸੱਚੀ ਆ। ਜੇਕਰ ਚਾਹੁੰਦੇ ਹੋ ਕਿ ਸਾਡਾ ਬੱਚਾ ਟੈਂਪੂ ਨਾ ਬਣੇ, ਸਾਡੇ ਬੱਚੇ ਦਾ ਉੱਚਾ ਕੱਦ ਕਾਠ ਹੋਵੇ, ਕੱਲ ਨੂੰ ਸਾਡੇ ਬੱਚੇ ਨੂੰ ਵਿਆਹ ਤੋਂ ਬਾਅਦ ਕੋਈ ਪ੍ਰੋਬਲਮ ਨਾ ਆਵੇ, ਤਾਂ ਆਪਦੇ ਬੱਚਿਆਂ ਨੂੰ ਅੱਜ ਸਾਂਭ ਲਓ, ਅੱਜ ਆਪਦੀਆਂ ਮੱਝਾਂ ਸਾਂਭ ਲਓ ਘਰ ਦੇ ਵਿੱਚ, ਆਪਦੇ ਜਵਾਕਾਂ ਨੂੰ ਆਪਦੀਆਂ ਮੱਝਾਂ ਦੁੱਧ ਪਿਆਓ, ਮੱਖਣੀ ਖਵਾਓ, ਆਪਦੇ ਘਰ ਦਾ ਪਨੀਰ ਬਣਾ ਕੇ ਖਵਾਓ, ਠੀਕ ਆ? ਆ ਬਰਗਰ, ਮੋਮੋਜ਼, ਨਿਊਡਲ ਦਾ ਖਹਿੜਾ ਛੱਡ ਦਿਓ, ਨਹੀਂ ਤਾਂ ਬੇੜਾ ਗਰਕ ਹੋ ਜਾਣਾ ਜੀ, ਬੇੜਾ ਗਰਕ ਹੋ ਜਾਣਾ ਜੀ ਪੰਜਾਬ ਦਾ। ਕੱਲਾ ਸਾਡੇ ਪੰਜਾਬ 'ਚ ਇੱਕੋ ਗੱਲ ਬਸ ਚੱਲੀ ਆ, ਹਾਂਜੀ ਚਿੱਟਾ ਲੈ ਕੇ ਬਹਿ ਗਿਆ ਪੰਜਾਬ ਨੂੰ, ਚਿੱਟਾ ਲੈ ਕੇ ਬਹਿ ਗਿਆ। ਉਹ ਯਾਰ ਜਿਹੜਾ ਚਿੱਟਾ ਲੈ ਕੇ ਬਹਿ ਗਿਆ ਉਹ ਤਾਂ ਬਹਿ ਹੀ ਗਿਆ। ਜਿਹੜੇ ਜਵਾਕ ਚਿੱਟਾ ਨਹੀਂ ਲਾਉਂਦੇ ਉਹਨਾਂ ਦਾ ਬੇੜਾ ਗਰਕ ਆਹ ਕਰੀ ਜਾਂਦੇ ਆ ਫਾਸਟ ਫੂਡ ਵਾਲੇ। ਜਿੰਨੇ ਬਿਹਾਰ ਯੂਪੀ ਦੇ ਭਈਏ ਆ, ਸਾਰਿਆਂ ਨੇ ਰੇਹੜੀਆਂ ਲਾਈਆਂ ਨੇ ਤੇ ਸਾਰੇ ਪੰਜਾਬ 'ਚ ਗੋਡੇ ਗੋਡੇ ਗੰਦ ਉਹ ਸਾਰੇ ਘਰਾਂ ਨੂੰ ਖਵਾਈ ਜਾਂਦੇ ਆ। ਜਿਹੜੀ ਵੀ ਚੀਜ਼ ਖਵਾਉਣੀ ਆ ਆਪਦੇ ਜਵਾਕ ਨੂੰ ਆਪਦੇ ਘਰੇ ਬਣਾ ਕੇ ਖਵਾਓ ਆਪਦੇ ਹੱਥਾਂ ਨਾਲ। ਭੱਜੇ ਜਾਂਦੇ ਸਾਡੇ ਲੋਕ ਰੇਹੜੀਆਂ ਤੇ, ਭੱਜੇ ਜਾਂਦੇ ਸਾਡੇ ਲੋਕ ਰੇਹੜੀਆਂ ਤੇ। ਜਵਾਕਾਂ ਨੂੰ ਆ ਰੇਹੜੀਆਂ ਵਾਲੇ ਖਾਣੇ ਦਾਣੇ ਤੋਂ ਬਚਾ ਲਓ, ਆ ਫਾਸਟ ਫੂਡ ਤੋਂ ਬਚਾ ਲਓ, ਨਹੀਂ ਤਾਂ ਆਉਣ ਵਾਲੇ ਟਾਈਮ 'ਚ ਇਹਦਾ ਖਮਿਆਜਾ ਬਹੁਤ ਵੱਡੇ ਪੱਧਰ ਤੇ ਭੁਗਤਣਾ ਪੈਣਾ। ਇਹ ਗੱਲ ਸੋਚਣ ਵਾਲੀ ਆ, ਪਰ ਸੋਚਦਾ ਕੋਈ ਨਹੀਂ। ਕਈ ਮੈਨੂੰ ਵੀ ਕਹਿਣਗੇ ਵੀ ਆ ਭਕਾਈ ਮਾਰੀ ਜਾਂਦਾ ਇਹ। ਭਰਾਵੋ, ਜੇਕਰ ਤੁਹਾਨੂੰ ਲੱਗੇ ਵੀ ਹਾਂ ਇਸ ਗੱਲ ਤੇ, ਇਸ ਵਿਸ਼ੇ ਤੇ ਸੋਚਣਾ ਜ਼ਰੂਰੀ ਆ, ਚਿੰਤਾ ਕਰਨੀ ਜ਼ਰੂਰੀ ਆ, ਇਹ ਵੀਡੀਓ ਨੂੰ ਤਾਂ ਸ਼ੇਅਰ ਕਰਿਓ। ਮੈਂ ਚਾਹੁੰਦਾ ਕਿ ਇਹ ਵੀਡੀਓ ਸ਼ੇਅਰ ਇੰਨੀ ਕੁ ਕਰੋ ਕਿ ਇਹ ਭਗਵੰਤ ਮਾਨ ਸਾਹਿਬ ਤੱਕ ਇਹ ਵੀਡੀਓ ਪਹੁੰਚ ਜੇ ਕਿ ਪੰਜਾਬ ਦੇ ਵਿੱਚ ਜਿੰਨੀਆਂ ਕਿ ਰੇਹੜੀਆਂ ਲੱਗੀਆਂ ਨੇ, ਫਾਸਟ ਫੂਡ ਖਵਾਇਆ ਜਾ ਰਿਹਾ, ਇਹਨਾਂ ਸਾਰੀਆਂ ਰੇਹੜੀਆਂ ਦੀ ਚੈਕਿੰਗ ਹੋਣੀ ਚਾਹੀਦੀ ਆ ਕਿ ਕਿੰਨੀ ਕੁ ਸਫਾਈ ਰੱਖਦੇ ਆ, ਕਿੰਨਾ ਕੁ ਫਰੈਸ਼ ਖਾਣਾ ਲੋਕਾਂ ਨੂੰ ਖਵਾਈ ਜਾਂਦੇ ਆ। ਜੇ ਕੋਈ ਮਾਂ ਦਾ ਪੁੱਤ ਗੰਨੇ ਦਾ ਰਸ ਕੱਢ ਕੇ ਪਿਆਉਂਦਾ, ਉਹ ਇੱਕੋ ਬਾਲਟੀ 'ਚ ਹੀ ਸਾਰਾ ਦਿਨ ਗਲਾਸ ਧੋਈ ਜਾਂਦਾ, ਇੱਕੋ ਬਾਲਟੀ 'ਚ ਗਲਾਸ ਧੋਈ ਜਾਂਦਾ। ਜੇ ਕੋਈ ਗੋਲ ਗੱਪੇ ਖਵਾਉਂਦਾ, ਉਹ ਪਲੇਟ ਇੱਕੋ ਬਾਲਟੀ 'ਚ ਧੋਈ ਜਾਂਦਾ, ਠੀਕ ਆ। ਥੱਬਾ ਥੱਬਾ ਨਿਊਡਲਾਂ ਦਾ ਬਣਾ ਦਿੰਦੇ ਆ, ਉਹ ਜਵਾਕਾਂ ਨੂੰ ਖਵਾ ਜਿਹੜੇ ਜਿਹੜੇ ਵੱਧ ਗਏ ਉਹ ਰਾਤ ਨੂੰ ਬਾਲਟੀ 'ਚ ਪਾ ਕੇ ਅੰਦਰ ਰੱਖ ਲੈਂਦੇ ਆ, ਅਗਲੇ ਦਿਨ ਫਿਰ ਤੱਤੇ ਕਰਕੇ ਥੋੜੇ ਜਵਾਕਾਂ ਨੂੰ ਫਿਰ ਖਵਾ ਦਿੱਤੇ ਜਾਂਦੇ ਰੇਹੜੀਆਂ ਤੋਂ। ਇਸ ਕਰਕੇ ਭਰਾਵੋ, ਮੇਰੀ ਇੰਨੀ ਕੁ ਬੇਨਤੀ ਪ੍ਰਵਾਨ ਕਰਿਓ, ਆਪਦੇ ਬੱਚਿਆਂ ਨੂੰ ਰੇਹੜੀ ਵਾਲਾ ਖਾਣਾ ਖਵਾਉਣਾ ਬਿਲਕੁਲ ਬੰਦ ਕਰ ਦਿਓ। ਬਰਗਰ, ਨਿਊਡਲ, ਆਹ ਮੋਮਜ਼ ਮੂਮਜ਼ ਜੇ ਸਾਰੇ ਬਿਲਕੁਲ ਬੰਦ ਕਰ ਦਿਓ, ਇਹ ਬੜੇ ਖਤਰਨਾਕ ਨੇ। ਜਿਹੜੀਆਂ ਕੁੜੀਆਂ ਨੂੰ ਵਿਆਹ ਤੋਂ ਬਾਅਦ ਹੁਣ ਪ੍ਰੋਬਲਮ ਬਹੁਤ ਜ਼ਿਆਦਾ ਆ ਰਹੀ ਆ, ਉਹਨਾਂ ਘਰੇ ਬੱਚੇ ਨਹੀਂ ਪੈਦਾ ਹੋ ਰਹੇ ਜਾਂ ਮੁੰਡਿਆਂ ਦੇ ਸਪਰਮ ਨਿਲ ਹੋ ਰਹੇ ਆ, ਉਹਨਾਂ 'ਚ ਸਭ ਤੋਂ ਵੱਡਾ ਰੋਲ ਇਹਨਾਂ ਬਰਗਰ, ਪੀਜ਼ਾ, ਮੋਮਜ਼ ਦਾ ਜਾਂ ਆਹ ਨਕਲੀ ਦੁੱਧ ਦਾ, ਆਹ ਨਕਲੀ ਪਨੀਰ ਦਾ, ਜਿਹੜਾ ਤੁਸੀਂ ਘਰਾਂ ਦੇ ਵਿੱਚ ਵਰਤਦੇ ਹੋ। ਭੱਜੇ ਜਾਂਦੇ ਹੋ ਜਾ ਕੇ ਪੈਕਟ ਵਾਲਾ ਦੁੱਧ ਚੱਕ ਲਿਆਉਂਦੇ ਹੋ, ਭੱਜੇ ਜਾਂਦੇ ਹੋ ਜਾ ਕੇ ਪੈਕਟ ਵਾਲਾ ਦੁੱਧ ਘਰ ਤੇ ਵਰਤਣ ਲੱਗ ਜਾਂਦੇ ਹੋ। ਜਿਹੜੇ ਸਾਡੇ ਪੰਜਾਬ ਦੇ ਲੋਕਾਂ ਨੇ, ਪਿੰਡਾਂ ਦੇ ਲੋਕਾਂ ਨੇ ਭੱਜ ਭੱਜ ਡੰਗਰ ਘਰਾਂ ਚੋਂ ਕੱਢਤੇ ਆ ਨਾ, ਇਹਨਾਂ ਦਾ ਖਮਿਆਜਾ ਤੁਹਾਨੂੰ ਆਉਣ ਵਾਲੇ ਸਾਲਾਂ 'ਚ ਭੁਗਤਣਾ ਪੈਣਾ, ਜਦੋਂ ਤੁਹਾਡੇ ਜਵਾਕ ਨਾ ਤਿੰਨਾਂ 'ਚ ਰਹੇ ਨਾ ਤੇਰਾਂ 'ਚ ਰਹੇ। ਗੱਲਾਂ ਹਜੇ ਮੈਂ ਹੋਰ ਵੀ ਬਹੁਤ ਕਰਨੀਆਂ ਸੀਗੀਆਂ, ਪਰ ਵੀਡੀਓ ਲੰਮੀ ਹੋ ਜਾਊਗੀ, ਇਸ ਕਰਕੇ ਹੁਣ ਅਗਲੀ ਵੀਡੀਓ 'ਚ ਹੋਰ ਗੱਲਬਾਤ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਾਂਗੇ। ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਤਾਂ ਮਾਫੀ ਚਾਹੁੰਦੇ ਆ, ਪਰ ਗੌਰ ਜ਼ਰੂਰ ਕਰਿਓ ਜਿਹੜੀ ਗੱਲ ਮੈਂ ਕੀਤੀ ਹੈ। ਜਿਉਂਦੇ ਵਸਦੇ ਰਹੋ।